ਇੱਕ ਪਾਸੇ ਕੇਜਰੀਵਾਲ ਸਾਹਿਬ ਨੂੰ ਪੱਕੀ ਜ਼ਮਾਨਤ ਮਿਲ ਗਈ ਹੈ, ਜਸ਼ਨ ਮਨਾਏ ਜਾ ਰਹੇ ਨੇ, ਤੇ ਦੂਜੇ ਪਾਸੇ ਪਹਿਲੀ ਵਾਰ ਹੋ ਰਿਹਾ ਹੈ ਕਿ 4 ਤਰੀਕ ਨੂੰ ਵੋਟਾਂ ਦੀ ਗਿਣਤੀ ਹੋਈ ਸੀ, ਉਸ ਤੋਂ ਬਾਅਦ ਅੱਧੇ ਮਹੀਨੇ ਤੋਂ ਉੱਪਰ ਟਾਈਮ ਟੱਪ ਗਿਆ ਤੇ ਹੁਣ ਫਿਰ ਕੁਝ ਸੀਟਾਂ ਤੇ ਦੁਬਾਰਾ ਗਿਣਤੀ ਵੋਟਾਂ ਦੀ ਹੋਵੇਗੀ। ਪਹਿਲਾਂ ਕਈ ਵਾਰ ਇੰਜ ਤਾਂ ਹੋਇਆ ਵੀ ਤੁਰੰਤ ਦੁਬਾਰਾ ਗਿਣਤੀ ਹੋਈ, ਪਰ ਦੋ ਸੀਟਾਂ ਦੇ ਉੱਪਰ ਦੁਬਾਰਾ ਗਿਣਤੀ ਹੋਵੇਗੀ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਦੋਨਾਂ ਖਬਰਾਂ ਤੇ ਗੱਲ ਕਰਨੀ ਹੈ। ਕੇਜਰੀਵਾਲ ਦੀ ਜ਼ਮਾਨਤ ਕਿਉਂ ਹੋਈ ਹੈ, ਕਿਹੜੇ ਤਰੀਕੇ ਨਾਲ ਹੋਈ ਹੈ ਤੇ ਇਹਦਾ ਹੁਣ ਅਸਰ ਕੀ ਪਏਗਾ। ਤੇ ਦੂਜਾ ਜਿਹੜਾ ਦੋ ਸੀਟਾਂ, ਇੱਕ ਕਰਨਾਲ ਸੀਟ ਤੇ ਇੱਕ ਫਰੀਦਾਬਾਦ ਸੀਟ, ਦੋਨੇ ਸੀਟਾਂ ਹਰਿਆਣਾ ਦੀਆਂ ਨੇ। ਉੱਥੋਂ ਦੋਵੇਂ ਭਾਜਪਾ ਦੇ ਉਮੀਦਵਾਰ ਜਿੱਤੇ ਹੋਏ ਨੇ। ਕਰਨਾਲ ਸੀਟ ਤੋਂ ਭਾਜਪਾ ਦਾ ਮਨੋਹਰ ਲਾਲ ਖੱਟਰ ਜਿਹੜਾ ਮੁੱਖ ਮੰਤਰੀ ਸੀ, ਉਹ ਜਿੱਤਿਆ ਹੋਇਆ ਤੇ ਫਰੀਦਾਬਾਦ ਸੀਟ ਤੋਂ ਭਾਜਪਾ ਦਾ ਕਿਸ਼ਨਪਾਲ ਗੁੱਜਰ ਜਿੱਤਿਆ ਹੋਇਆ। ਉਹਨਾਂ ਦੋਨਾਂ ਸੀਟਾਂ ਤੇ ਵੋਟਾਂ ਦੀ ਗਿਣਤੀ ਦੁਬਾਰਾ ਹੋਏਗੀ ਔਰ ਇਹ ਮੰਗ ਕੀਤੀ ਸੀ ਕਾਂਗਰਸ ਨੇ। ਕਾਂਗਰਸ ਇਹ ਕਹਿੰਦੀ ਸੀ ਕਿ ਇਹਨਾਂ ਦੋਨਾਂ ਸੀਟਾਂ ਤੇ ਵੋਟਾਂ ਦੀ ਗਿਣਤੀ 'ਚ ਗੜਬੜੀ ਕੀਤੀ ਗਈ ਹੈ, ਧਾਂਦਲੀ ਕੀਤੀ ਗਈ ਹੈ, ਘਪਲਾ ਹੋਇਆ ਤੇ ਗਿਣਤੀ ਦੁਬਾਰਾ ਹੋਣੀ ਚਾਹੀਦੀ ਹੈ। ਤੇ ਚੋਣ ਕਮਿਸ਼ਨ ਨੇ ਪਹਿਲੀ ਵਾਰ ਇੰਨਾ ਵੱਡਾ ਫੈਸਲਾ ਲਿਆ ਕਿ ਦੋਨਾਂ ਥਾਵਾਂ ਤੇ ਗਿਣਤੀ ਦੁਬਾਰਾ ਹੋ ਰਹੀ ਹੈ। ਹੁਣ ਆਪਾਂ ਪਹਿਲੀ ਤਾਂ ਗੱਲ ਇਹ ਕਰਦੇ ਹਾਂ, ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਈ ਹੈ, ਕਿਵੇਂ ਹੋਈ ਹੈ, ਕਿਉਂ ਹੋਈ ਹੈ ਤੇ ਇਹਦਾ ਅਸਰ ਕੀ ਹੋਏਗਾ। ਦੇਖੋ ਜੀ, ਕੇਜਰੀਵਾਲ ਜਿਹੜੇ ਪਿਛਲੇ ਕਈ ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਇਸ ਕਰਕੇ ਬੰਦ ਨੇ, ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਘਰੋਂ ਕੀਤਾ ਸੀ, ਜਿਹੜਾ ਸ਼ਰਾਬ ਘੁਟਾਲਾ ਕਥਿਤ ਕੇਸ ਹੈ ਉਹਦੇ ਵਿੱਚ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਵੀ ਗ੍ਰਿਫਤਾਰ ਕੀਤਾ ਹੋਇਆ, ਹੋਰਾਂ ਨੂੰ ਵੀ ਕੀਤਾ ਹੋਇਆ ਔਰ ਕੇਜਰੀਵਾਲ ਨੂੰ ਵੀ ਕੀਤਾ ਸੀ। ਕੇਜਰੀਵਾਲ ਇੱਕ ਮਹੀਨਾ ਕਰੀਬ ਵੋਟਾਂ ਦੇ ਪ੍ਰਚਾਰ ਲਈ ਛੁੱਟੀ ਤੇ ਜੇਲ੍ਹ ਚੋਂ ਆਏ। 1 ਤਰੀਕ ਨੂੰ ਫਿਰ, 2 ਤਰੀਕ ਨੂੰ ਉਹਨਾਂ ਨੂੰ ਫਿਰ ਜੇਲ੍ਹ ਜਾਣਾ ਪਿਆ ਸੀਗਾ। ਤਾਂ ਉਸ ਤੋਂ ਬਾਅਦ ਅੱਜ ਉਹਨਾਂ ਦੀ ਪੱਕੀ ਜ਼ਮਾਨਤ ਕਰ ਦਿੱਤੀ ਗਈ ਹੈ। ਹੁਣ ਦੇਖੋ, ਇਹ ਜ਼ਮਾਨਤ ਕਿਉਂ ਹੋਈ ਹੈ? ਕਾਨੂੰਨੀ ਮਾਹਰਾਂ ਦੀ ਮੰਨੀਏ ਤਾਂ ਇਹ ਜ਼ਮਾਨਤ ਹੋਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਵੀ ਅਦਾਲਤ ਨੂੰ, ਜੱਜ ਸਾਹਿਬਾਨਾਂ ਨੂੰ ਕਿਤੇ ਨਾ ਕਿਤੇ ਇੰਜ ਲੱਗ ਰਿਹਾ ਵੀ ਇਸ ਘੁਟਾਲੇ ਦੇ ਵਿੱਚ ਕੇਜਰੀਵਾਲ ਦੇ ਖਿਲਾਫ ਕੋਈ ਵੱਡੇ ਸਬੂਤ, ਕੋਈ ਵੱਡੇ ਤੱਥ, ਕੋਈ ਵੱਡੇ ਪ੍ਰਮਾਣ ਨਹੀਂ ਮਿਲੇ, ਇਸ ਕਰਕੇ ਜ਼ਮਾਨਤ ਹੋਈ ਹੈ। ਔਰ ਉਧਰ ਆਮ ਆਦਮੀ ਪਾਰਟੀ ਪੂਰਾ ਜ਼ੋਰ ਸ਼ੋਰ ਨਾਲ ਇਸ ਗੱਲ ਦਾ ਪ੍ਰਚਾਰ ਕਰ ਰਹੀ ਵੀ ਕੇਸ ਝੂਠਾ, ਝੂਠੇ ਕੇਸ 'ਚ ਫਸਾਇਆ ਸੀ, ਆਹ ਵੇਖ ਲਓ ਜ਼ਮਾਨਤ ਹੋ ਗਈ। ਆਮ ਆਦਮੀ ਪਾਰਟੀ ਲੱਡੂ ਵੰਡ ਰਹੀ ਹੈ, ਭੰਗੜੇ ਪਾ ਰਹੀ ਹੈ, ਖੁਸ਼ੀਆਂ ਮਨਾ ਰਹੀ ਹੈ। ਔਰ ਅਗਲੀ ਗੱਲ, ਇਹਦਾ ਹੁਣ ਅਸਰ ਕੀ ਪਏਗਾ ਜ਼ਮਾਨਤ ਦਾ?
ਇਹ ਜਿਹੜੀ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਈ ਹੈ, ਪੂਰੇ ਕੇਸ ਤੇ ਇਹਦਾ ਅਸਰ ਲਾਜ਼ਮੀ ਪਏਗਾ, ਕਿਉਂਕਿ ਜੇਕਰ ਜਿਹੜਾ ਮੁੱਖ ਬਣਾਇਆ ਈਡੀ ਨੇ ਕਿ ਇਹਦੇ ਤੋਂ ਇਹ ਸਾਰਾ ਕੰਮ ਸ਼ੁਰੂ ਹੋਇਆ, ਉਹਨੂੰ ਹੀ ਜ਼ਮਾਨਤ ਮਿਲ ਗਈ ਹੈ, ਹੁਣ ਮਨੀਸ਼ ਸਿਸੋਦੀਆ ਨੂੰ ਵੀ ਜ਼ਮਾਨਤ ਮਿਲ ਸਕਦੀ ਹੈ। ਹੁਣ ਜਿਹੜੇ ਹੋਰ ਇਸ ਕੇਸ ਦੇ ਵਿੱਚ ਫੜੇ ਹੋਏ ਨੇ, ਉਹਨਾਂ ਨੂੰ ਵੀ ਜ਼ਮਾਨਤ ਮਿਲ ਸਕਦੀ ਹੈ, ਕਿਉਂਕਿ ਜੇ ਕੇਜਰੀਵਾਲ ਨੂੰ ਮਿਲ ਗਈ ਹੈ ਤਾਂ ਫਿਰ ਮਨੀਸ਼ ਸਿਸੋਦੀਆ ਨੂੰ ਵੀ ਮਿਲ ਸਕਦੀ ਹੈ। ਔਰ ਅੱਗੇ ਲਾਜ਼ਮੀ ਤੌਰ ਤੇ ਇਹ ਕੇਸ ਦੀ ਇੱਕ ਵੱਡੀ ਫੂਕ ਜਿਹੜੀ ਆ ਉਹ ਨਿਕਲ ਜਾਣੀ ਆ, ਕਿਉਂਕਿ ਸਾਰੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਇਸੇ ਗੱਲ ਤੇ ਜ਼ੋਰ ਲਾ ਰਹੀਆਂ ਸੀ ਵੀ ਕੇਜਰੀਵਾਲ ਵੀ ਅੰਦਰ ਹੈ, ਕੇਜਰੀਵਾਲ ਨੂੰ ਵੀ ਅੰਦਰ ਕੀਤਾ ਹੋਇਆ। ਪਰ ਹੁਣ ਕੇਜਰੀਵਾਲ ਜਦੋਂ ਜ਼ਮਾਨਤ ਪੱਕੀ ਹੋ ਗਈ ਹੈ, ਬਾਹਰ ਆ ਜਾਏਗਾ, ਤਾਂ ਹੁਣ ਇਹ ਰੌਲਾ ਰੱਪਾ ਖਤਮ ਹੋ ਜਾਣਾ। ਆਮ ਆਦਮੀ ਪਾਰਟੀ ਪੂਰੇ ਜੋਸ਼ 'ਚ ਹੈ, ਜਲੌ 'ਚ ਹੈ। ਆਮ ਆਦਮੀ ਪਾਰਟੀ ਪੂਰੇ ਚਾਵਾਂ 'ਚ ਹੈ ਕਿ ਸਾਡਾ ਮੁਖੀ ਕੇਜਰੀਵਾਲ ਬਾਹਰ ਆ ਰਿਹਾ। ਪਰ ਇੱਕ ਬਹੁਤ ਵੱਡਾ ਧੱਬਾ ਕੇਜਰੀਵਾਲ ਦੇ ਉੱਪਰ ਲਾਜ਼ਮੀ ਲੱਗ ਗਿਆ। ਇੰਨਾ ਟਾਈਮ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਜੇਲ੍ਹ ਦੇ ਵਿੱਚ ਰਹਿਣਾ, ਇੰਨਾ ਵੱਡਾ ਦੋਸ਼ ਲੱਗਣਾ, ਸਭ ਤੋਂ ਕੱਟੜ ਇਮਾਨਦਾਰ ਪਾਰਟੀ ਕਹਾਉਣ ਵਾਲਿਆਂ ਦੇ ਉੱਪਰ ਇਹੋ ਜਿਹਾ ਦੋਸ਼ ਲੱਗਣਾ, ਇਹ ਸੱਚਮੁੱਚ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਖਲਦਾ ਰਹੇਗਾ, ਤੰਗ ਕਰਦਾ ਰਹੇਗਾ ਇਹ ਦੋਸ਼, ਕਿਉਂਕਿ ਕਈ ਦੋਸ਼ ਅਜਿਹੇ ਹੁੰਦੇ ਨੇ ਜਿਹੜੇ ਹਮੇਸ਼ਾ ਰੜਕਦੇ ਰਹਿੰਦੇ ਨੇ, ਤਾਂ ਇਹ ਰੜਕਦਾ ਜ਼ਰੂਰ ਰਹੇਗਾ। ਅਗਲੀ ਗੱਲ, ਜਿਹੜੀ ਕਰਨਾਲ ਤੇ ਫਰੀਦਾਬਾਦ ਸੀਟ ਤੇ ਚੋਣ ਹੋਣ ਜਾ ਰਹੀ ਹੈ ਉਹਦੇ ਬਾਰੇ। ਦੇਖੋ, ਚੋਣ ਨਹੀਂ, ਗਿਣਤੀ ਹੋਣ ਜਾ ਰਹੀ ਹੈ ਦੁਬਾਰਾ ਵੋਟਾਂ ਦੀ। ਹੁਣ ਦੇਖੋ, ਪਹਿਲਾ ਸਵਾਲ ਕਿ ਕੀ ਇਹ ਗਿਣਤੀ ਕਰਨ ਦੀ ਦੁਬਾਰਾ ਲੋੜ ਸੀ? ਕੀ ਵੋਟਾਂ ਦੀ ਗਿਣਤੀ ਦੇ ਵਿੱਚ ਕੋਈ ਧਾਂਦਲੀ ਹੋ ਸਕਦੀ ਹੈ? ਇਹਦਾ ਜਵਾਬ ਹੈ ਹੋ ਸਕਦੀ ਹੈ, ਕਿਉਂਕਿ ਪਿਛਲੇ ਦਿਨੀ ਆਪਾਂ ਵੇਖਿਆ ਚੰਡੀਗੜ੍ਹ ਮੇਅਰ ਦੀ ਚੋਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜਾ ਉੱਥੇ ਪ੍ਰੈਜ਼ਾਈਡਿੰਗ ਅਫਸਰ ਲਾਇਆ ਸੀ, ਉਹਨੇ ਕਿਵੇਂ ਧਾਂਦਲੀ ਕੀਤੀ ਸੀ, ਪੂਰੀ ਦੇਸ਼ ਤੇ ਦੁਨੀਆ ਦੇ ਸਾਹਮਣੇ ਜਲੂਸ ਕਢਾਇਆ। ਜੇ ਉੱਥੇ ਕੈਮਰੇ ਨਾ ਲੱਗੇ ਹੁੰਦੇ ਤਾਂ ਉਹ ਗੱਲ ਸਾਹਮਣੇ ਨਹੀਂ ਸੀ ਆਉਣੀ। ਜਿਹੜੇ ਤਰੀਕੇ ਦੇ ਨਾਲ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਉਸ ਮਾਮਲੇ ਦੇ ਉੱਪਰ ਤਲਖ ਟਿੱਪਣੀ ਕੀਤੀ, ਤਿੱਖੀਆਂ ਟਿੱਪਣੀਆਂ ਕੀਤੀਆਂ ਔਰ ਇੱਥੋਂ ਤੱਕ ਕਹਿਤਾ ਸੀ ਕਿ ਲੋਕਤੰਤਰ ਦਾ ਜਲੂਸ ਕਢਾ ਰਹੇ ਆ ਇਸ। ਔਰ ਫਿਰ ਉਸ ਚੋਣ ਦੇ ਵਿੱਚ ਜਿਨ੍ਹਾਂ ਨੂੰ ਜਿਤਾਇਆ ਗਿਆ ਸੀ, ਅਦਾਲਤ ਨੇ ਹੀ ਉਸ ਤੋਂ ਉਲਟ ਫੈਸਲਾ ਦੇ ਕੇ ਤੇ ਦੂਜਿਆਂ ਨੂੰ ਜੇਤੂ ਕਰਾਰ ਦੇ ਦਿੱਤਾ ਸੀ। ਇਸ ਤਰੀਕੇ ਦੇ ਨਾਲ ਜਦ ਵੇਖਦੇ ਹਾਂ ਤਾਂ ਵਾਕਿਆ ਹੀ ਵੋਟਾਂ ਦੀ ਕਾਊਂਟਿੰਗ ਦੇ ਵਿੱਚ ਧਾਂਦਲੀ ਹੋ ਸਕਦੀ ਹੈ। ਹੁਣ ਜਿਹੜੀ ਮੁੰਬਈ ਦੀ ਵੈਸਟ ਸੀਟ ਹੈ, ਉਹਦੇ ਤੇ ਵੀ ਬਹੁਤ ਵੱਡਾ ਰੌਲਾ ਪਿਆ ਹੋਇਆ, ਜਿੱਥੋਂ ਜਿਹੜਾ ਰਜਿੰਦਰ ਭਾਜਪਾ ਦਾ ਜਿੱਤਿਆ ਹੋਇਆ, ਉੱਥੇ ਵੀ ਬਹੁਤ ਵੱਡਾ ਰੌਲਾ ਪਿਆ ਹੋਇਆ। 48 ਵੋਟਾਂ ਨਾਲ ਉਹ ਜਿੱਤਿਆ ਤੇ ਉੱਥੇ ਵੀ ਇਹ ਪਿਛਲੇ ਦਿਨਾਂ 'ਚ ਵੱਡਾ ਰੌਲਾ ਤੁਸੀਂ ਸੁਣਿਆ ਹੋਣਾ ਵੀ ਭਾਈ ਉਹ ਗਲਤ ਤਰੀਕੇ ਨਾਲ ਜਿੱਤਿਆ, ਜਿੱਤ ਨਹੀਂ ਸਕਦਾ ਸੀ, ਕਾਊਂਟਿੰਗ ਦੀ ਦੁਬਾਰਾ ਮੰਗ ਹੋ ਰਹੀ ਹੈ। ਉੱਥੇ ਬੜਾ ਕੁਝ ਰੌਲਾ ਪਿਆ, ਪੁਲਿਸ ਦੇ ਕੋਲ ਵੀ ਮਾਮਲਾ ਗਿਆ, ਕੇਸ ਵੀ ਦਰਜ ਹੋਇਆ। ਜਦੋਂ ਜਿਹੜਾ ਉਮੀਦਵਾਰ ਭਾਜਪਾ ਦਾ ਜਿੱਤਿਆ, ਉਹਦੇ ਸਾਲੇ ਦੇ ਕੋਲ ਉਹ ਫੋਨ ਦਿੱਤਾ ਗਿਆ ਜਿਹੜੇ ਫੋਨ ਤੇ ਪ੍ਰੈਜ਼ਾਈਡਿੰਗ ਅਫਸਰ ਨੂੰ ਮਸ਼ੀਨ ਨੂੰ ਲੌਕ ਅਨਲੌਕ ਕਰਨ ਦੇ ਲਈ OTP ਆਉਣਾ ਹੁੰਦਾ, ਤਾਂ ਉੱਥੇ ਉਹ ਰੌਲਾ ਪਿਆ। ਹੁਣ ਦੇਖੋ, ਇਹ ਹਰਿਆਣਾ ਦੇ ਕਰਨਾਲ ਤੇ ਫਰੀਦਾਬਾਦ ਸੀਟ ਦੇ ਵਿੱਚ ਇਹ ਰੌਲਾ ਪਿਆ, ਕਾਂਗਰਸ ਨੇ ਸ਼ਿਕਾਇਤ ਕੀਤੀ ਹੈ। ਦੇਖੋ, ਇਹ ਜਦੋਂ ਇਹ ਸੈਟਿੰਗਾਂ ਕਰਨੀਆਂ ਹੁੰਦੀਆਂ ਨਾ, ਹੇਠਲੇ ਲੈਵਲ ਤੇ ਕਈ ਵਾਰ ਇਹ ਹੋ ਜਾਂਦੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਦੁਨੀਆ ਦੀ ਟੈਕਨੋਲੋਜੀ ਦਾ ਬਾਦਸ਼ਾਹ, ਮਤਲਬ ਉਹ ਵਿਅਕਤੀ ਐਲੋਨ ਮਸਕ, ਜਿਹੜਾ ਸਾਡੇ ਸਾਰਿਆਂ ਨਾਲੋਂ ਤੇ ਸਾਡੇ ਇੱਥੇ ਜਿਹੜੇ ਤਕਨੀਕੀ ਮਾਹਰ ਤੁਰੇ ਫਿਰਦੇ ਆ, ਉਹਨਾਂ ਸਾਰਿਆਂ ਨਾਲੋਂ 1000 ਦਰਜੇ ਵੱਧ ਤਕਨੀਕ ਬਾਰੇ ਜਾਣਦਾ। ਜਿਹੜੀ ਚੀਜ਼ ਬਾਰੇ ਅੱਜ ਉਹ ਵਰਤ ਰਹੇ ਨੇ, ਜਿਹੜੀ ਤਕਨੀਕ ਨੂੰ, ਸਾਨੂੰ ਤਾਂ 20-25 ਸਾਲਾਂ ਨੂੰ ਅਜੇ ਉਹ ਪਤਾ ਲੱਗਣੀ ਹੈ ਵੀ ਉਹ ਹੈਗੀ ਹੈ। ਉਹ ਐਲੋਨ ਮਸਕ ਨੇ ਵੀ ਪਿਛਲੇ ਦਿਨੀ ਇਹ ਬਿਆਨ ਦਿੱਤਾ ਕਿ ਇਹ ਜਿਹੜੀ VOTING machine ਹੈ, ਇਹ 'ਚ ਗੜਬੜੀ ਹੋ ਸਕਦੀ ਹੈ, ਇਹਦੇ ਵਿੱਚ ਸੈਟਿੰਗ ਕੀਤੀ ਜਾ ਸਕਦੀ ਹੈ। ਉਹਦੇ ਇਸ ਬਿਆਨ ਨੇ ਇੱਕ ਵਾਰ ਚਾਰ ਚਫੇਰੇ ਚਰਚਾ ਛੇੜੀ। ਭਾਜਪਾ ਦੇ ਕੁਝ ਆਗੂਆਂ ਨੂੰ ਤਕਲੀਫ ਵੀ ਉਹਦੇ ਬਿਆਨ ਤੋਂ ਹੋਈ ਹੈ, ਉਹਨਾਂ ਨੂੰ ਚਿੜ ਵੀ ਆਈ ਹੈ, ਉਹ ਭੁੜਕੇ ਵੀ ਨੇ, ਉਹਨਾਂ ਨੇ ਐਲੋਨ ਮਸਕ ਨੂੰ ਕੌੜੀਆਂ ਫਿੱਕੀਆਂ ਸੁਣਾਈਆਂ ਵੀ ਨੇ, ਪਰ ਐਲੋਨ ਮਸਕ ਨੇ ਆਪਣਾ ਬਿਆਨ ਜਿਹੜਾ ਉਹ ਦਿੱਤਾ। ਉਸ ਤੋਂ ਬਾਅਦ ਹੁਣ ਜਿਹੜੀ ਕਰਨਾਲ ਤੇ ਫਰੀਦਾਬਾਦ 'ਚ ਦੁਬਾਰਾ ਗਿਣਤੀ ਵੋਟਾਂ ਦੀ ਹੋ ਰਹੀ ਹੈ, ਇਹਦੇ 'ਚੋਂ ਕੀ ਸੱਪ ਨਿਕਲੇਗਾ, ਕੀ ਨਤੀਜਾ ਨਿਕਲੇਗਾ, ਇਹ ਤਾਂ ਵੇਖੋ ਗਿਣਤੀ ਤੋਂ ਹੁਣ ਬਾਅਦ ਪਤਾ ਲੱਗੂ। ਪਰ ਮਨੋਹਰ ਲਾਲ ਖੱਟਰ, ਜਿਹੜੇ ਸਾਬਕਾ ਮੁੱਖ ਮੰਤਰੀ ਹਰਿਆਣੇ ਦੇ, ਕਰਨਾਲ ਸੀਟ ਤੋਂ ਜਿੱਤੇ ਆ ਭਾਜਪਾ ਦੇ, ਔਰ ਜਿਹੜੇ ਫਰੀਦਾਬਾਦ ਸੀਟ ਤੋਂ ਕਿਸ਼ਨਪਾਲ ਗੁੱਜਰ ਜਿੱਤੇ ਆ ਭਾਜਪਾ ਦੇ, ਉਹਨਾਂ ਦੋਵਾਂ ਦੀ ਐਮਪੀਸ਼ਿਪ ਖਤਰੇ 'ਚ ਪੈ ਗਈ ਹੈ। ਉਹਨਾਂ ਦੋਵਾਂ ਦੀ ਐਮਪੀ ਦੀ ਕੁਰਸੀ ਇੱਕ ਵਾਰ ਖਤਰੇ 'ਚ ਹਵਾ 'ਚ ਲਟਕਣ ਲੱਗ ਗਈ ਆ। ਕਿਉਂ? ਕਿਉਂਕਿ ਜੇ ਦੁਬਾਰਾ ਗਿਣਤੀ ਹੁੰਦੀ ਹੈ, ਦੁਬਾਰਾ ਗਿਣਤੀ ਹੋ ਕੇ ਨਤੀਜਾ ਬਦਲ ਜਾਂਦਾ ਹੈ, ਤਾਂ ਇਹ ਬਹੁਤ ਵੱਡੀ ਨਮੋਸ਼ੀ ਹੋਊਗੀ ਉਹਨਾਂ ਲਈ ਵੀ, ਉਹਨਾਂ ਦੀ ਪਾਰਟੀ ਭਾਜਪਾ ਲਈ ਵੀ, ਔਰ ਉਹਨਾਂ ਸਾਰਿਆਂ ਲਈ ਜਿਹੜੇ ਉਹਨਾਂ ਦੀ ਜਿੱਤ ਦੀ ਖੁਸ਼ੀ 'ਚ ਨੱਚੇ ਹੋਏ ਨੇ, ਜਿਨ੍ਹਾਂ ਨੇ ਜਿੱਤ ਦੀ ਖੁਸ਼ੀ 'ਚ ਭੰਗੜੇ ਪਾਏ ਹੋਏ ਨੇ, ਉਹਨਾਂ ਸਾਰਿਆਂ ਦੇ ਲਈ ਇਹ ਇੱਕ ਬੜੀ ਨਮੋਸ਼ੀ ਭਰੀ ਗੱਲ ਹੋਊਗੀ ਜੇਕਰ ਦੁਬਾਰਾ ਗਿਣਤੀ ਦੇ ਵਿੱਚ ਉਹ ਹਾਰ ਜਾਂਦੇ ਨੇ। ਹਾਲਾਂਕਿ ਦੁਬਾਰਾ ਗਿਣਤੀ 'ਚ ਰਿਜ਼ਲਟ ਕੀ ਆਉਣਾ, ਇਹ ਤਾਂ ਗਿਣਤੀ ਤੋਂ ਬਾਅਦ ਪਤਾ ਲੱਗੂ, ਪਰ ਮੈਂ ਸੰਭਾਵਨਾ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।